ਆ ਕੌਮ ਦੇ ਲੇਖੇ ਲਾਇਆ। ਔਰ ਧੰਨ ਸੀ ਉਹ ਨੌਜਵਾਨ ਜਿਹਨੇ ਅੱਜ ਆਪਦੇ ਮਾਪਿਆਂ ਦਾ ਸਿਰ ਤੇ ਮਾਪਿਆਂ ਦਾ ਨਾਮ ਉੱਚਾ ਕੀਤਾ ਹੈ। ਸੰਸਾਰ ਦੇ ਵਿੱਚ ਜਿੰਨੀ ਦੇਰ ਤੱਕ ਕਿਸਾਨਾਂ ਦੀ ਗੱਲ ਹੁੰਦੀ ਰਹੇਗੀ, ਓਨੀ ਦੇਰ ਤੱਕ ਸ਼ੁਭਕਰਨ ਦਾ ਨਾਂ ਸ਼ਹੀਦਾਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਆਉਂਦਾ ਰਹੇਗਾ। ਸਤਿ ਸ੍ਰੀ ਅਕਾਲ,
ਜੀ ਬਿਲਕੁਲ, ਦੇਖੋ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਜਿਹੜਾ
ਸਤਿ ਸ੍ਰੀ ਅਕਾਲ।
ਸੰਬੰਧ ਵਿੱਚ ਜਿਹੜਾ ਕਿ ਦਸ ਮਾਰਚ ਨੂੰ ਬਾਰਾਂ ਤੋਂ ਚਾਰ ਵਜੇ ਤੱਕ
ਲਾਸਟ ਦੇ ਉੱਤੇ ਅਸੀਂ ਮੇਰੇ ਪਾਤਸ਼ਾਹ ਹਾਜ਼ਰ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨੇ।
ਕੀਤਾ ਜਾਵੇਗਾ ਚਾਰ ਟ੍ਰੇਨਾਂ ਦਾ ਜਿਹੜਾ ਚੱਕਾ
ਇਹਨਾਂ ਨੇ ਕੱਲ ਬਹੁਤ ਵੱਡੀ ਕਹੀ ਹੈ, ਮੈਂ ਨਹੀਂ ਕੁਛ ਹੋ ਨਹੀਂ ਕੁਛ ਆਹੀ ਨਾ ਮੋਰਾ, ਅਵਸਰ ਲੱਜਾ ਰਾਖ ਲਈ ਸਦਨਾ ਜਨ। ਪਾਤਸ਼ਾਹ, ਇਹ ਮੋਰਚਾ ਤੇਰਾ ਹੈ। ਜਿੱਦੇ ਸ਼ੁਰੂ ਕੀਤਾ ਸੀ ਉਸ ਦਿਨ ਤੇਰੀ ਓਟ ਆਸਰਾ ਤੱਕ ਕੇ ਕੀਤਾ ਸੀ। ਤੇਰੇ ਤੋਂ ਬਿਨਾ ਕਿਸੇ ਦੇ ਪੈਰੀ ਨਾ ਲੱਗਣ ਦੇ ਮੇਰੇ ਮਾਲਕਾ। ਇਹ ਮੋਰਚਾ ਲੋਕਾਂ ਦਾ ਹੈ, ਇਹ ਮੋਰਚਾ ਲੋਕਾਂ ਦਾ ਹੈ, ਇਹ ਮੋਰਚਾ ਕੌਮ ਦਾ ਹੈ, ਇਹ ਮੋਰਚਾ ਕਿਸ ਮੋਰਚਾ ਤੇਰੇ ਲੋਕਾਂ ਦਾ ਦਾਤਾ। ਇਸ ਮੋਰਚੇ ਦੀ ਫਤਿਹ ਤੇਰੇ ਹੱਥ 'ਚ ਹੈ। ਅਸੀਂ ਕੁਛ ਨਹੀਂ ਗੇ, ਅਸੀਂ ਤੇ ਨਾ ਪਹਿਲਾਂ ਕਦੇ ਲੀਡਰ ਨਾ ਹੁਣ ਲੀਡਰ ਹੈ। ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਮੋਰਚਾ ਦੋ ਸੌ ਜਥੇਬੰਦੀ ਚਲਾ ਰਹੀ ਹੈ, ਦੋ ਸੌ ਜਥੇਬੰਦੀ ਚਲਾ ਰਹੀ ਹੈ। ਆ ਲੱਗ ਜਾਏਗਾ ਪਤਾ, ਆ ਜਿਹੜਾ ਟ੍ਰੇਨਾਂ ਵਾਲਾ ਮਾਮਲੇ ਦੀ ਜਿਹੜੀ ਆਵਾਜ਼ ਆਈ ਹੈ, ਪਤਾ ਲੱਗ ਜਾਏਗਾ ਕਿ ਮੋਰਚਾ ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਮੋਰਚਾ ਪੂਰੇ ਦੇਸ਼ ਦਾ ਹੈ। ਸੋ ਮੈਂ ਅੰਤ ਦੇ ਵਿੱਚ ਲਾਸਟ ਤੇ ਸਾਡੇ ਬਹੁਤ ਹੀ ਪਿਆਰੇ ਬੱਚੇ, ਬਹੁਤ ਹੀ ਹੋਣਹਾਰ ਯੋਧੇ, ਇਸ ਨੌਜਵਾਨ ਸ਼ਹੀਦ, ਛੋਟੀ ਉਮਰੇ ਹੋਏ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਸ ਮੇਰੇ ਪ੍ਰਭੂ ਦੀ ਚਰਨਾਂ 'ਚ ਤੁਸੀਂ ਸਭਨੇ ਵੈਸੇ ਅਰਦਾਸ ਕੀਤੀ ਹੈ। ਮੈਨੂੰ ਪੂਰਨ ਵਿਸ਼ਵਾਸ ਹੈ ਆਪਣੇ ਗੁਰੂ ਤੇ ਕਿ ਉਹਨਾਂ ਨੇ ਉਸ ਸਾਡੇ ਲਾਲ ਨੂੰ ਯੋਗ ਸਥਾਨ ਬਖਸ਼ਣਾ ਹੈ। ਔਰ ਅਸੀਂ ਫੇਰ ਦੁਬਾਰਾ ਮੇਰੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਉਸ ਨੌਜਵਾਨ ਨੂੰ ਆਪਣੇ ਚਰਨਾਂ 'ਚ ਜਿਸ ਪਦਵੀ ਨੂੰ ਉਹ ਹਾਸਲ ਕਰਕੇ ਗਿਆ ਹੈ, ਉਸ ਥਾਂ ਦੇ ਉੱਤੇ ਉਹਨੂੰ ਬਿਰਾਜਮਾਨ ਕਰਿਓ। ਔਰ ਮਾਂ ਨੂੰ, ਬਾਪ ਮਾਪਿਆਂ ਨੂੰ, ਭੈਣਾਂ ਨੂੰ, ਪਰਿਵਾਰ ਨੂੰ ਤਕੜਿਆਂ ਹੋ ਕੇ ਇਸ ਸਾਰੇ ਸਾਰੀ ਸੱਟ ਨੂੰ ਝੱਲਣ ਦਾ, ਇਹਨੂੰ ਤਾਕਤ ਦੇਣ ਦਾ ਤੁਹਾਡਾ ਜ਼ਿੰਮਾ ਪਾਤਸ਼ਾਹ, ਤੁਸੀਂ ਤਾਕਤ ਦੇ ਕੇ ਪਰਿਵਾਰ ਨੂੰ ਇਸ ਭਾਣੇ ਦੇ ਵਿੱਚੋਂ ਬਾਹਰ ਕੱਢ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੇ।